ਅੱਜ ਕਿਸਾਨ ਯੂਨਿਟਾ ਸੁਪਰ ਜੋ ਕਿ ਇੱਕ ਨਿੱਕੇ ਜਿਹੇ ਮਾਸਰੇ ਨੂੰ ਲੈ ਕੇ ਪੰਜਾਬ ਸਰਕਾਰ ਪਟਕੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਬਹੁਤ ਵੱਡਾ ਇਸ਼ੂ ਬਣਾਇਆ ਹੋਇਆ ਜਿਹੜਾ ਕਿ 21 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਸ੍ਰੀ ਮਕਸਤ ਸਾਹਿਬ ਦੀ ਜੇਲ੍ਹ ਵਿੱਚ ਬੰਦ ਆ ਪਰ ਜੇਲ੍ਹ ਦੀਆਂ ਮੁਸ਼ਕਲਾਂ ਤੇ ਬਾਹਰ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ 27 ਤਰੀਕ ਨੂੰ ਸਾਡੇ ਮਰਨ ਵਰਤੇ ਆਖਵਾ ਨੇ ਬੈਠਣ ਦਾ ਰਣ ਕੀਤਾ ਜਿਹੜਾ ਅੱਜ ਘੱਟੇ ਹੋਏ ਨੇ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਬਣੀ ਹੋਇਆ ਸ਼ੂਗਰ ਬਾਜਨ ਬੀਪੀ ਬਹੁਤ ਡਾਊਨ ਆ ਰਿਹਾ ਉਹ ਇੱਕ ਦਿਨ ਦੀ ਪਰਸੋਂ ਸਾਰੀ ਜੇਲ੍ਹ ਦੇ ਵਿੱਚ ਜਿੱਨੇ ਲਗਭਗ 100 ਬੰਦੇ ਸੀ 100 ਬੰਦਾ ਨੇ ਇੱਕ ਦਿਨ ਦੀ ਭੁਖੜਤਾਲ ਕੀਤੀ ਸੀ ਤੇ ਅੱਜ ਫੇਰ ਪੰਜਾਗੂ ਜਿਹਦੇ ਵਿੱਚ ਦਾਸ ਰੇਸ਼ੋ ਸਿੰਘ ਹਰਭਗਵਾਨ ਸਿੰਘ ਲੰਮੀ ਰਣਜੀਤ ਸਿੰਘ ਕੁਝ ਹੋਖਾਣੇ ਤੋਂ ਤੇ ਦੋ ਸਾਡੇ ਹੋਰ ਸਾਥੀ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਅੱਜ ਤੋਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਬਿਨਾਂ ਸ਼ਰਤਾਂਗਾਂ ਨੂੰ ਰਿਹਾਨ ਨਹੀਂ ਕਰਦੀ ਜਿਹੜਾ ਚੱਲ ਰਿਹਾ ਕੰਮ ਬੰਦ ਨਹੀਂ ਕਰਵਾਉਂਦੀ ਰਾਕਾ ਸਿੰਘ ਕੋੜਾ ਜਿਹੜਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦਨ ਉਹਨਾਂ ਨੂੰ ਸਾਡੇ ਕੋਲ ਨਹੀਂ ਲਿਆਉਂਦੀ ਉਹਨਾਂ ਚ ਜਿਹੜੀ ਭੁਖੜ ਹੜਤਾਲ ਆ ਉਹ ਨਿਤ ਹਰ ਰੋਜ਼ ਪੰਜ ਬੰਦੇ ਵਧਾਇਆ ਕਰਾਂਗੇ ਲੰਬਤਰ جاری ਉਹ ਜਿਹੜੇ ਸਾਡੇ ਆਗੂ 27 ਤਰੀਕ ਤੋਂ ਬੈਠੇ ਨੇ 7 ਆਗੂ ਉਹਨਾਂ ਦੀ ਹਾਲਤ ਨਾਜਿਕ ਆ ਅੱਜ 2 ਤਰੀਕ ਤੋਂ ਪੰਜ ਆਗੂ ਅਸੀਂ ਜਿਹਦੇ ਵਿੱਚ ਦਾਸਾ ਰਣਜੀਤ ਸਿੰਘ ਤੇ ਹਰਪ੍ਰਭਾਨ ਸਿੰਘ ਲੰਬੀ ਤਿੰਨ ਤੇ ਦੋ ਹੋਰ ਸਾਡੇ ਆਗੂ ਨੂੰ ਪੰਜ ਮਰਨ ਮਰਤਾ ਰੱਖਿਆ ਹੋਇਆ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਰ ਸਰਕਾਰ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਵੱਡਾ ਸੰਘਰਸ਼ ਕਰਾਂਗੇ ਜਿਹੜੇ ਸਾਡੇ ਮਾਰਨ ਮਾਰ ਤੇ ਬੈਠੇ ਆਗੂਆਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ ਖੁਦ ਜ਼ਿੰਮੇਵਾਰ ਹਲਕੇ ਦਾ ਬਗਵਦ ਦਾ ਇਕ ਸਖਵੀਰ ਸਿੰਘ ਮੈਸਰਖਾਨਾ ਬਠਿੰਡੇ ਜ਼ਿਲ੍ਹੇ ਦਾ ਡੀਸੀ ਸਾਹਿਬ ਅਤੇ ਜਿਹੜੇ ਸੀਵਰੇਜ ਦਾ ਸੀਵਰੇਜ ਬੋਰਡ ਦੀ ਮੈਨੇਜਮੈਂਟ ਆ ਉਹ ਜ਼ਿੰਮੇਵਾਰ ਹੋਣਗੇ ਸਾਡੇ ਕਿਸੇ ਵੀ ਆਗੂ ਨੂੰ ਆਂਚ ਆਉਂਦੀ ਹੈ ਕਿਸੇ ਵੀ ਜਾਣੂ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ ਖੁਦ ਜ਼ਿੰਮੇਵਾਰ ਮੌਕੇ ਦਾ ਐਮਐਲਏ ਸਖਵੀਰ ਸਿੰਘ ਮੈਸਰਖਾਨਾ ਸਾਡੇ ਬਠਿੰਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਉਹ ਮੌਕੇ ਦੇ ਜੋ ਮੇਮਾਰ ਹੋਣਗੇ ਕਿਉਂਕਿ ਅਸੀਂ ਤਿੰਨ ਪੇਸ਼ੀਆਂ ਦਿੱਦੂ ਪਹਿਲਾਂ ਆ ਚੱਕੇ ਆ ਤਿੰਨੇ ਪੇਸ਼ੀਆਂ ਤੇ ਸਾਨੂੰ ਐਸਟੀਮ ਦੇ ਕੋਰਟ ਦੇ ਵਿੱਚ ਨਹੀਂ ਬੁਲਾਇਆ ਗਿਆ ਬਾਹਰ ਹੀ ਜਿਹੜੇ ਕੁਮਾ ਆ ਕੇ ਗੱਡੀਆਂ ਲਿਆ ਕੇ ਮੋਰ ਦੰਦਰ ਅੱਜ ਵੀ ਜਿਹੜਾ ਫਤੀਰਾ ਸਰਕਾਰ ਦਾ ਪ੍ਰਸ਼ਾਸਨ ਦਾ ਪਤਾ ਨਹੀਂ ਕਿੰਨਾ ਕੁ ਦਬਾਅ ਪ੍ਰਸ਼ਾਸਨ ਤੇ ਉਹ ਜਿਹੜੇ ਅੰਦਰ ਕੋਰਟ ਦੇ ਵਿੱਚ ਅੱਜ ਵੀ ਸਾਨੂੰ ਜਾਣ ਤੋਂ ਮਨਾ ਕਰ ਰਹੇ ਨੇ ਅਸੀਂ ਬਾਹਰ ਰੋਡ ਤੇ ਖੜੇ ਆ ਸੋ ਮੰਗ ਕਰਾਂਗੇ ਸਮੂਹ ਤੇ ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਆ ਉਹਨਾਂ ਰਾਹੀਂ ਮਾਦੀਨ ਸਰਕਾਰ ਤੋਂ ਵੀ ਕਿ ਸਾਡੀ ਜਿਹੜੀ ਪੇਚੀ ਆ ਉਹ ਬਾਟੇ ਦਾ ਐਸ.ਡੀ.ਐਮ ਦੇ ਦਫ਼ਤਰ ਹੋਣੀ ਚਾਹੀਦੀ ਆ ਤੇ ਜਿਹੜੀਆਂ ਸਾਡੀਆਂ ਮੰਗਾਂ ਜਿੰਨਾ ਚਿਰ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਹਰ ਹਾਲ ਦੇ ਵਿੱਚ ਇਹ ਜਿਹੜਾ ਸੰਘਰਸ਼ ਸਾਡੀ ਜੀ ਬਣ ਚੱਲੀ ਆ ਕੰਨ ਦੀ ਬੋਲੀ ਬੋਲੀ